ਮੇਰੇ ਵਾਲੇ ਟਰੱਕ ਦੀ, ਤੇ ਹੋਰ ਤਰੀਕਾ ਵਰਤਦੇ ਆ ਇੱਕ। ਉਹ ਤੁਰ ਕਿਵੇਂ ਪੈਂਦਾ ਵੀ, ਕਿਉਂਕਿ ਉਹ ਬਾਈ ਦੀ ਹੈਲਪ ਕਰਨੀ ਸੀ ਹਨਾ। ਮੇਰੀ ਆਦਤ ਆਪਾਂ ਜਿੱਥੇ ਦੇਖ ਲਈ ਉਹ ਸਿਰਫ ਦੋ ਮਿੰਟ ਲੱਗਦੇ ਆ ਤੁਹਾਨੂੰ ਗਿਣ ਕੇ, ਦੋ ਮਿੰਟ ਅਨਲੌਕ ਕਰਨ ਨੂੰ, ਇਹ ਉੱਤੇ ਟਾਈਮ ਨਹੀਂ ਲੱਗੂਗਾ। ਬਸ ਦੋ ਆ ਨਹੀਂ ਟੰਗਿਆ ਪਿਆ ਆਹ, ਇਹਨੇ ਵੀ ਡਰਾਤਾ ਮੈਨੂੰ। ਮੈਨੂੰ ਦਬਾਅ ਬਹੁਤ ਆਉਂਦਾਗਾ, ਮੰਨ ਲਓ ਸੁੱਤੇ ਪਏ ਨੂੰ ਹਨਾ, ਜਾਂ ਮੈਂ ਰੌਲਾ ਪਾਉਣ ਲੱਗ ਗਿਆ ਨਾ, ਚੀਕਾਂ ਮਾਰਨ ਲੱਗ ਗਿਆ ਨਾ, ਪਤਾ ਨਹੀਂ ਇਹ ਕੀ ਚੱਕਰ ਆ ਗਿਆ। ਪਤਾ ਕਿ ਰਾਤ ਉਧਰੋਂ ਤਾਂ ਮੈਨੂੰ ਦਬਾਅ ਆ ਗਿਆ ਭਰਾਵਾ, ਤੇ ਉਧਰੋਂ ਆ ਤਾਂ ਮੈਨੂੰ ਭਾਲੂ ਜਿਹਾ ਦਿਸ ਗਿਆ। ਮੈਨੂੰ ਪਤਾ ਮੇਰੀ ਕੀ ਹਾਲਤ ਹੋਈ। ਮੈਂ ਕਾਰਾਂ ਵਾਲਾ ਪੰਪ ਆ ਇਹ, ਜਿੱਥੇ ਟਰੱਕ ਬਾੜੀ ਖੜਾ ਪੰਜਾਬੜੇ ਆ। ਲਾ ਲਓ ਨਾ, ਇਹ ਪਿੰਡਾਂ ਆ, ਇਹ ਹਰ ਇੱਕ ਥਾਂ ਆਪਣੇ ਪੰਜਾਬੀ ਮੁੰਡੇ ਕੁੜੀਆਂ ਆ ਗਏ ਹੁਣ। ਉਦੋਂ ਵੀ ਆਈ ਹਾਈਵੇ ਖੁਰ ਗਿਆ ਸੀਗਾ ਇੱਥੋਂ ਮੀਂਹ ਨਾਲ ਜ਼ਿਆਦੇ, ਤੇ ਆਹ ਥਾਂ ਖੁਰਿਆ ਵਿਆ ਜਿੱਥੋਂ ਹੁਣ ਮੈਂ ਲੰਘਣ ਲੱਗਿਆ। ਆਹ ਦੇਖੋ, ਦੁਬਾਰੇ ਭਰਿਆ ਵਿਆ ਸਾਰਾ। ਇਧਰ ਕਿੰਨਾ ਨੀਵਾਂ ਯਾਰ। ਨਾਲੇ ਨਾ ਇਸ ਵੇਲੇ ਆਹ ਏਰੀਏ 'ਚ ਮੈਂ ਚਲਾ ਕੇ ਨਹੀਂ ਖੁਸ਼, ਕਿਉਂਕਿ ਨਾ ਮੂਸ ਮਾਸ ਨਿਕਲਦੇ ਆ ਯਾਰ ਇਸ ਵੇਲੇ। ਇਹ ਰਹਾ ਪੰਜਾਬੀ ਢਾਬਾ। ਤੁਸੀਂ ਕਰੋ ਸਪੋਰਟ ਸਾਰੇ ਜਾਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ ਨਾਲੇ ਕਰ ਲਓ Facebook ਤੇ ਫੋਲੋ, ਤੇ Insta TikTok ਸਾਰੇ ਕਿਤੇ ਸੇਮ ਹੀ ਆ। ਕਹਿੰਦੇ ਵੀ ਗੁੱਡ ਵਾਲੀ ਹੋ ਗਈ ਆ ਮਾਰਨਿੰਗ ਸੰਗ ਤੇ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਕਰੀਏ। ਆਪਾਂ ਸ਼ਾਵਰ ਸ਼ੂਵਰ ਲੈ ਆਏ ਆ, ਫਰੈਸ਼ ਹੋ ਕੇ ਆ ਗਏ ਆ। ਆਹ ਖੜਾ ਬਾਈ, ਇਹਦੇ ਨਾਲ ਮੈਨੂੰ ਟਰੱਕ ਨੂੰ ਲੌਕ ਲੱਗ ਗਿਆ। ਆਪਣਾ ਪੰਜਾਬੀ ਭਰਾ ਗਾ, ਛੋਟੀ ਉਮਰ ਦਾ, ਟਰੱਕ ਲੌਕ ਲੱਗ ਗਿਆ ਤੇ ਉਹ ਖਿਲਾਉਣੇ ਆ ਉਹਦੇ ਨਾਲ, ਟਰਾਈ ਕਰਕੇ ਦੇਖਦੇ ਆ ਜੇ ਖੁੱਲ ਜੇ ਤਾਂ। ਖੋਲ ਤਾਂ ਲਈਦਾਗਾ, ਚਾਬੀ ਤਾਂ ਉਹਨੂੰ ਲੱਗੀ ਨਹੀਂ ਮੇਰੇ ਵਾਲੇ ਟਰੱਕ ਦੀ, ਤੇ ਹੋਰ ਤਰੀਕਾ ਵਰਤਦੇ ਆ ਇੱਕ, ਉਹਦੇ ਨਾਲ ਟਰਾਈ ਕਰਦੇ ਆ ਜੇ ਖੁੱਲ ਜੇ ਤਾਂ। ਰਾਤ ਇੱਥੇ ਹੀ ਸੌਂ ਗਿਆ ਮੈਂ ਪੰਪਾਂ ਦੇ ਮੂਹਰੇ ਖਿੱਚ ਕੇ, ਵੀ ਇੱਧਰ ਤੇਲ ਪਾਉਣ ਵਾਲਾ ਨਹੀਂ ਹੁੰਦਾ ਕੋਈ। ਤੇ ਇੰਨਾ ਕੁ ਕਿਰਪਾ ਰਹੀ, ਠਾਇਆ ਨਹੀਂ ਗਏ ਨੇ। ਓਕੇ ਆ, ਕਿਸੇ ਨੇ ਤੰਗ ਨਹੀਂ ਕੀਤਾ। ਉਹ ਖੜਾ ਫਲੈਟ ਬੈੱਡ ਵਾਲਾ ਭਰਾ, ਉਹਦੇ ਕੋਲੇ ਚੱਲਦੇ ਆ। ਤੇ ਮਿੰਟ ਡੇਢ ਲਾਇਆ, ਬਾਈ ਵਿਚਾਰਾ ਕੌਣ ਦਾ ਖੜਾ ਸੀ ਹਨਾ, ਤੇ ਆਪਾਂ ਟਰੱਕ ਉਹਦਾ ਅਨਲੌਕ ਕਰਿਆ ਹੁੰਦਾ ਭਰਾ ਦਾ। ਓਏ ਕਿੱਧਰ ਡਿੱਗਦੇ ਆ ਉਹ? ਮੈਂ ਨਾ ਐਵੇਂ ਕਹਿੰਦਾ, ਪਹਿਲਾਂ ਮੇਰਾ ਇਰਾਦਾ ਸੀਗਾ ਵੀਡੀਓ ਬਣਾਉਣ ਦਾ ਹਨਾ, ਫਿਰ ਮੈਂ ਸੰਗ ਗਿਆ ਯਾਰ। ਮੈਂ ਕਿਹਾ ਮੈਂ ਕਾਹਨੂੰ ਬਾਈ ਕਹਿਣਗੇ ਕੀ ਵੀ ਕਰਨ ਹੈਲਪ ਆਇਆ ਹਨਾ, ਬਣਾਈ ਵੀਡੀਓ ਜਾਂਦਾ। ਫਿਰ ਮੈਂ ਕਾਹਨੂੰ ਯਾਰ। ਇੱਕ ਨਾਲ ਬਾਈ ਹੋਰ ਸੀਗਾ, ਬਾਈ ਕਹਿੰਦੇ ਯਾਰ ਕਮਾਲ ਹੋ ਗਈ। ਮੈਂ ਕਿਹਾ ਵੀਰੇ ਇਹ ਨਿੰਜਾ ਟੈਕਨੀਕ ਆ, ਇਹਦੀ ਵੀ ਨਾ ਮੈਂ ਪ੍ਰੋਪਰ ਵੀਡੀਓ ਪਾਉਂਗਾ, ਕਈ ਵਾਰੀ ਕਿਸੇ ਨੂੰ ਹੈਲਪ ਦੀ ਲੋੜ ਪਵੇ। ਆਹ ਸਾਹਮਣੇ ਖੜਾ ਟਰੱਕ ਜਿਹੜਾ, ਆਹ ਸਾਹਮਣੇ ਫੱਟਾ ਨਹੀਂ ਖੜਾ, ਇਹਦਾ ਲੌਕ ਖੋਲਿਆ ਆਹ ਬਾਈ ਦਾ। ਹੁਣ ਬਾਈ ਚੱਲੂਗਾ। ਡਿਲੀਵਰੀ ਕਰਤੀ।
ਇਹਦੀ ਨਾ ਆਪਾਂ ਕਿਸੇ ਦਿਨ ਜਾੜ 'ਚ ਜਾ ਕੇ ਨਾ, ਜੋ ਇੱਕ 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 ਅੱਧਾ ਜਾਣਾ ਹੋਇਆ ਕੋਲੇ, ਪ੍ਰੋਪਰ ਵੀਡੀਓ ਬਣੇਗੀ। ਸਾਰਾ ਕੁਝ ਸਹੀ ਆ, ਡਰ ਲੱਗਦਾ ਭਰਾਵਾ। ਪਹਿਲਾਂ ਨਾ ਮੈਂ ਇਦੋਂ ਘੰਟਾ ਕੁ ਪਹਿਲਾਂ ਤੁਰਨ ਲੱਗਿਆ ਸੀ ਉੱਠ ਕੇ, ਤੇ ਫਿਰ ਮੈਂ ਕੀ ਕੀਤਾ, ਮੈਂ ਬੁੱਕ ਅਲਾਰਮ ਚੇਂਜ ਕੀਤਾ, ਫੇਰ ਸੌਂ ਗਿਆ। ਮੈਂ ਕਿਹਾ ਘੰਟਾ ਹੋਰ ਸੌਂਨੇ ਯਾਰ, ਕਿਉਂਕਿ ਨਾ ਰਾਤ ਨੀਂਦ ਨਹੀਂ ਆਈ ਚੱਜ ਨਾਲ, ਪਤਾ ਨਹੀਂ ਕੀ ਚੱਕਰ ਆ ਹਨਾ। ਤੇ ਤੇ ਉਹ ਤੁਰ ਕਿਵੇਂ ਪੈਂਦਾ ਵੀ, ਕਿਉਂਕਿ ਉਹ ਬਾਈ ਦੀ ਹੈਲਪ ਕਰਨੀ ਸੀ ਹਨਾ। ਮੇਰੀ ਆਦਤ ਆਪਾਂ ਜਿੱਥੇ ਦੇਖ ਲਈ ਉਹ ਉੱਤੇ ਕੋਈ ਹੋਰ ਚੱਕਰ ਸੀਗਾ, ਜਿਹੜਾ ਮੈਨੂੰ ਬਾਈਆਂ ਦੇ ਕਮੈਂਟ ਵੀ ਆਏ ਸੀ, ਜਿਹੜਾ ਟ੍ਰੇਲਰ ਬੈਕ ਲਾਉਣ ਵਾਲੀ ਚੀਜ਼ ਸੀ ਜਿਹੜੇ ਨੇ ਨਾਲ ਲਾਤਾ ਸੀ, ਉਹ ਕੋਈ ਹੋਰ ਗੱਲ ਸੀ, ਉਹਦੀ ਤਾਂ ਨਹੀਂ ਹੈਲਪ ਕੀਤੀ, ਕਿਉਂਕਿ ਮੈਂ ਉਹਦੇ ਕੋਲੇ ਗਿਆ ਸੀ, ਉਹਦਾ ਬੰਦੇ ਦਾ ਨਾ ਐਟੀਟਿਊਡ ਨਹੀਂ ਸਹੀ ਲੱਗਿਆ ਮੈਨੂੰ। ਮੈਂ ਉਹਨੂੰ ਪੁੱਛਿਆ ਸੀਗਾ ਜਦੋਂ ਉਹਨੇ ਲਿਆ ਕੇ ਪਿੱਛੇ ਚੈੱਕ ਕਰਨ ਆਇਆ, ਤੇ ਮੈਂ ਉਹਨੂੰ ਸ਼ੀਸ਼ਾ ਲਾ ਕੇ ਪੁੱਛਿਆ ਵੀ ਬੜੀ ਹੈਲਪ ਕਰਾਂ, ਕਹਿੰਦਾ ਨਹੀਂ ਹਨਾ। ਮੈਨੂੰ ਐਟੀਟਿਊਡ ਆਪਾਂ ਨੂੰ ਜਿਹਦਾ ਨਹੀਂ, ਜਿਹੜਾ ਫਿਰ ਐਟੀਟਿਊਡ ਚ ਰਵੇ ਕੋਈ ਚੱਕਰ ਨਹੀਂ। ਆ ਬਾਈ ਆਇਆ ਸੀ ਆਪਣੇ ਕੋਲ, ਪੰਜਾਬੀ ਆਪਣਾ ਭਰਾ ਵਿਨੀਪੈਗ ਤੋਂ, ਤੇ ਇਹਦਾ ਟਰੱਕ ਲੌਕ ਲੱਗ ਗਿਆ ਸੀ ਨਾ। ਤੇ ਬਾਈ ਮੈਂ ਉਦੋਂ ਇਹ ਸ਼ਾਵਰ ਲੈਣ ਚੱਲਿਆ ਸੀਗਾ, ਬਾਈ ਕਹਿੰਦਾ ਚਾਬੀ ਹੈਗੀ? ਮੈਂ ਕਿਹਾ ਬਾਈ ਚਾਬੀ ਤਾਂ ਲੱਗਣੀ, ਚੱਲ ਆਪਾਂ ਫਿਰ ਵੀ ਲਾ ਕੇ ਬਾਈ ਨੂੰ ਦਿਖਾਤੀ, ਲੱਗੀ ਨਹੀਂ। ਹੁਣ ਬਾਈ ਦਾ ਟਰੱਕ ਅਨਲੌਕ ਕਰਕੇ ਆਇਆ ਨਾ, ਤੇ ਤੂੰ ਦੇਖ ਇਹੀ ਮੈਂ ਘੰਟਾ ਪਹਿਲਾਂ ਤੁਰ ਪੈਂਦਾ ਤੇ ਕਿਹਨੇ ਅਨਲੌਕ ਕਰਨਾ? ਬਾਈ ਨੂੰ ਇੱਥੇ ਸਰਵਿਸ ਕਾਲ ਪੈਣੀ ਸੀ ਬਾਈ, ਬਹੁਤ ਮਹਿੰਗੀ ਪੈਂਦੀ, ਜਿਹੜਾ ਟਾਈਮ ਖਰਾਬ ਹੋਣਾ ਹੀ ਵੱਖਰਾ। ਇਹਦੀ ਨਾ ਯਾਰ ਜਾ ਕੇ ਇਸ ਵਾਰੀ ਜੇ ਟਾਈਮ ਲੱਗਿਆ ਨਾ, ਪੱਕਾ ਟਾਈਮ ਕੱਢਦੇ ਆ ਆਪਾਂ, ਪ੍ਰੋਪਰ ਵੀਡੀਓ ਬਣਾ ਕੇ ਪਾਉਣੇ ਆ ਵੀ ਟਰੱਕ ਅਨਲੌਕ ਸਿਰਫ ਦੋ ਮਿੰਟ ਲੱਗਦੇ ਆ ਤੁਹਾਨੂੰ, ਗਿਣ ਕੇ ਦੋ ਮਿੰਟ ਅਨਲੌਕ ਕਰਨ ਨੂੰ, ਇਹ ਉੱਤੇ ਟਾਈਮ ਨਹੀਂ ਲੱਗੂਗਾ। ਬਸ ਦੋ ਚੀਜ਼ਾਂ ਚਾਹੀਦੀਆਂ ਤੁਹਾਡੇ ਕੋਲੇ ਹਨਾ, ਤੇ ਸਭ ਤੋਂ ਸੌਖਾ ਤਰੀਕਾ ਹੈਗਾ। ਬਾ ਹੁਣ ਬੁੱਕ ਪਾਈ ਵੇ ਤੁਰਦੇ ਆ। ਮੈਂ ਜੇ ਮੈਂ ਪਹਿਲਾਂ ਤੁਰ ਪੈਂਦਾ ਕਿਹਨੇ ਅਨਲੌਕ ਕਰਨਾ ਸੀ। ਨਾਲ ਇੱਕ ਬਾਈ ਹੋਰ ਵੀ ਖੜਿਆ ਆਪਣਾ ਪੰਜਾਬੀ ਬਾਈ ਵੀ ਕਮਾਲ ਮੰਨ ਗਿਆ, ਕਹਿੰਦਾ ਯਾਰ ਹੈ ਐਂ ਵੀ ਖੋਲਿਆ ਜਾਂਦਾ। ਨਾਲੇ ਉਹ ਚੀਜ਼ਾਂ ਟਰੱਕ 'ਚ ਹੀ ਹੁੰਦੀਆਂ ਤੁਹਾਡੇ ਕੋਲੇ, ਜੇ ਨਹੀਂ ਵੀ ਲੌਕ ਖੋਲਦੇ ਤਾਂ ਵੀ ਹੁੰਦੀਆਂ ਤੁਹਾਡੇ ਕੋਲੇ, ਹਰ ਵਕਤ ਹੁੰਦੀਆਂ, ਡੇਲੀ ਲੋੜ ਪੈਂਦੀ ਆ ਉਹਨਾਂ ਦੀ ਦੋਨਾਂ ਚੀਜ਼ਾਂ ਦੀ। ਤੜਕੇ ਹੱਥ ਨੇ ਪੈ ਗਈ ਔਨ ਡਿਊਟੀ ਦੇ ਬਾਅਦ ਨਿਕਲ ਗਏ ਇੱਥੋਂ, ਕਿਉਂਕਿ ਆਪਾਂ ਨਿੱਪੀਗਨ ਪਿਆ ਅੱਠ ਸੌ ਤਰਾਨਵੇਂ ਬੁੱਕ, ਚੱਲ ਤੇਰਾਂ ਘੰਟੇ ਹੈਗੇ ਆਪਣੇ ਕੋਲ, ਗਾਂਹ ਜਾ ਵੜਾਂਗੇ। ਰਾਤ ਨਾ ਭਰਾਵਾ ਜਿਹੜਾ ਮੇਰਾ ਆਹ ਨਹੀਂ ਟੰਗਿਆ ਪਿਆ ਆਹ, ਇਹਨੇ ਵੀ ਡਰਾਤਾ ਮੈਨੂੰ ਜੋ ਮੇਰੀ ਜਾਗ ਖੁੱਲੀ। ਮੈਨੂੰ ਨਾ ਯਾਰ ਪਤਾ ਨਹੀਂ ਕੀ ਚੱਕਰ ਆ ਇਹ, ਚੱਲ ਪਤਾ ਨਹੀਂ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ, ਮੈਨੂੰ ਦਬਾਅ ਬਹੁਤ ਆਉਂਦਾਗਾ। ਮੰਨ ਲਓ ਸੁੱਤੇ ਪਏ ਨੂੰ ਹਨਾ, ਜਾਂ ਮੈਂ ਰੌਲਾ ਪਾਉਣ ਲੱਗ ਗਿਆ ਨਾ, ਚੀਕਾਂ ਮਾਰਨ ਲੱਗ ਗਿਆ ਨਾ, ਪਤਾ ਨਹੀਂ ਇਹ ਕੀ ਚੱਕਰ ਆ ਗਿਆ, ਪਤਾ ਕਿ ਇਹਨੂੰ ਇਹ ਕਾਹਤੋਂ ਆਉਂਦਾ ਹੁੰਦਾ। ਰਾਤ ਉਧਰੋਂ ਤਾਂ ਮੈਨੂੰ ਦਬਾਅ ਆ ਗਿਆ ਭਰਾਵਾ, ਤੇ ਉਧਰੋਂ ਆ ਤਾਂ ਮੈਨੂੰ ਭਾਲੂ ਜਿਹਾ ਦਿਸ ਗਿਆ। ਮੈਨੂੰ ਪਤਾ ਮੇਰੀ ਕੀ ਹਾਲਤ ਹੋਈ, ਮੈਂ ਉੱਠ ਕੇ ਬੈਠਾ, ਪਾਣੀ ਪੂਣੀ ਪੀਤਾ, ਮਤਲਬ ਘੰਟਾ ਡੇਢ ਘੰਟਾ ਫੇਰ ਨਹੀਂ ਸੁੱਤਾ। ਉਹ ਉਹਦੇ ਚੱਕਰ 'ਚ ਮੈਨੂੰ ਦੁਬਾਰੇ ਘੰਟਾ ਸੌਣਾ ਪਿਆ। ਇਹ ਇਹ ਕਾਹਤੋਂ ਆਉਂਦਾ ਹੁੰਦਾ ਯਾਰ ਜਿਹੜਾ ਦਬਾਅ ਆਉਂਦਾ? ਕਈ ਕਹਿੰਦੇ ਵੀ ਆਪਾਂ ਇੱਥੇ ਛਾਤੀ ਤੇ ਹੱਥ ਰੱਖ ਕੇ ਸੌਂਦੇ ਆ, ਉਹਦੇ ਨਾਲ ਆਉਂਦਾ।
ਕਣੀ ਨੀਂਦ ਨਹੀਂ ਮਿਲਾ ਜਾਂਦਾ ਚੱਜ ਨਾਲ ਆਉਂਦੀ ਬੰਦੇ ਨੂੰ ਨਾ ਬਈ, ਚੀਕਾਂ ਨਿਕਲ ਜਾਂਦੀਆਂ ਗੀਆਂ। ਐ ਨਾ ਬੰਦਾ ਉੱਠਣ ਨੂੰ ਕਰਦਾ, ਉੱਠਿਆ ਨਹੀਂ ਜਾਂਦਾ ਹੁੰਦਾਗਾ, ਰੌਲਾ ਪਾਉਂਦਾ, ਚੀਕਾਂ ਮਾਰਦਾ, ਸਾਰਾ ਜ਼ੋਰ ਲੱਗ ਜਾਂਦਾ ਗਾ। ਪਤਾ ਪਤਾ ਕਿਵੇਂ ਲੱਗਦਾ? ਸਿਰ ਉੱਠ ਖੜਦਾ ਐ, ਸਿਰ ਨਾ ਐ ਅੰਦਰੋਂ ਪਤਾ ਲੱਗਦਾ ਵੀ ਸਿਰ ਉੱਠ ਖੜਿਆ ਹੈਗਾ ਵੀ, ਇੰਨਾ ਬੰਦਾ ਡਰ ਜਾਂਦਾ ਹੈਗਾ ਉਹਦੇ 'ਚ। ਜੇ ਕਿਸੇ ਨੂੰ ਪਤਾ ਤਾਂ ਇਹਦਾ ਦੱਸੋ ਕੀ ਚੱਕਰ ਆ ਵੀ ਇਹ ਦਬਾਅ ਕਾਹਤੋਂ ਆਉਂਦਾ ਹੁੰਦਾ ਗਾ। ਮੈਨੂੰ ਬਹੁਤ ਆਉਂਦਾ, ਘਰੇ ਵੀ, ਟਰੱਕ ਤੇ ਵੀ, ਬਹੁਤ ਜ਼ਿਆਦੇ। ਮੇਰੀ ਅਸਲ 'ਚ ਕਈ ਵਾਰੀ ਨੀਂਦ ਇਹਦੇ ਚੱਕਰ 'ਚ ਹੀ ਨਹੀਂ ਪੂਰੀ ਹੁੰਦੀ ਗੀ, ਦਬਾਅ ਦੇ। ਉਹ ਭਾਲੂ ਵੀ ਲਾਉਣਾ ਅੱਜ ਸੌਣ ਤੋਂ ਪਹਿਲਾਂ ਨਾ, ਉਹਨੂੰ ਇੱਥੇ ਰੱਖਣਾ ਸਾਲੇ ਨੂੰ ਥੱਲੇ। ਉਹਨੇ ਰਾਤ ਬਹੁਤ ਤਰਾਹ ਕੱਢਿਆ ਮੇਰਾ। ਸਤਨਾਮ ਵਾਹਿਗੁਰੂ ਜੀ। ਆ ਖੜਾ ਬਾਈ, ਚੱਲ ਹੁਣ ਇਹ ਵੀ ਤੁਰਦਿਆਂ ਚ ਹੋ ਜਾਊਗਾ। ਮਿੱਡ ਕੈਨੇਡਾ। ਓਕੇ ਭਰਾ। ਬਾਈ ਵਿਚਾਰਾ ਧੰਨਵਾਦ ਹੀ ਕਰੀ ਜਾਂਦਾ ਆਉਣ ਦਾ। ਛੋਟੀ ਉਮਰ ਦਾ ਮੁੰਡਾ ਹੈਗਾ ਗੁਰਸਿੱਖ। ਉਹ ਤੁਸੀਂ ਕਾਹਦਾ ਇੰਨਾ ਰਸ਼ ਪਾ ਲਿਆ ਮੂਹਰੇ? ਇੱਥੋਂ ਰੌਲਾ ਕੀ ਆ ਨਾ, ਉਹ ਉਧਰੋਂ ਆਉਂਦੇ ਆ ਲੋਕ ਤੇ ਇਧਰੋਂ ਵੀ, ਤੇ ਲੈਫਟ ਮਾਰਨੀ ਆ ਜਿਹੜੇ ਨੇ, ਉਹ ਬਹੁਤ ਟਾਈਮ ਖਰਾਬ ਹੁੰਦਾ। ਤੇ ਮੇਰੇ ਮੂਹਰੇ ਤਿੰਨ ਟਰੱਕ ਖੜੇ ਆ ਤੇ ਤਿੰਨੇ ਹੀ ਲੈਫਟ ਮਾਰਨ ਵਾਲੇ ਆ। ਔਖਾ ਹੋ ਗਿਆ ਰੇ। ਮੈਂ ਨਾ ਮੈਂ ਉਧਰ ਦੀ ਨਾ ਲੰਘ ਜਾਂ ਦੂਜੀ ਸਾਈਡ ਥਾਣੀ ਮਤਲਬ ਉਹ ਤਾਂ ਬਾਈ ਉਧਰ ਦੀ ਲੰਘ ਗਿਆ ਦੂਜੇ ਪਾਸੇ ਦੀ। ਨਹੀਂ, ਮਗਰ ਹੀ ਆ ਗਿਆ। ਹਾਂ, ਛੋਟੇ ਜਿਹੇ ਟਰੱਕ 'ਚ ਕਿੰਨੇ ਕੈਮੀਕਲ ਲਈ ਫਿਰਦਾ, ਡੇਂਜਰਸ ਗੁੱਡ ਦੇ ਆ। ਦੇਖੋ, ਤਿੰਨ ਸਟਿੱਕਰ ਲੱਗਿਆ ਇਹਦੇ ਮਗਰਲੀ ਸਾਈਡ। ਇਧਰੋਂ ਨਾ ਜਦੋਂ ਲਾਈਟਾਂ ਹੋ ਜਾਂਦੀਆਂ ਉਦੋਂ ਲਾਂਘਾ ਮਿਲ ਜਾਂਦਾ। ਹੁਣ ਜਿਵੇਂ ਆ ਕਾਰ ਆ ਗਈ ਆਪਣੇ ਮੂਹਰੇ ਤੇ ਨਹੀਂ ਆਪਾਂ ਟੱਪਿਆ ਨੇ ਉਧਰਲਿਆਂ ਨੂੰ ਨਹੀਂ ਦਵਾਲ ਮੈਂ, ਕਿਉਂਕਿ ਵਿਚਾਲੇ ਮੁੜਨ ਨੂੰ ਬਣਿਆ ਹੋਇਆ ਜਿਹੜਾ ਹਨਾ, ਇੱਥੇ ਆ ਪੰਪ 'ਚ ਲੈਫਟ ਮਾਰਨ ਨੂੰ, ਉਹਦੇ 'ਚ ਟਰੱਕ ਪਾ ਲਈਦਾ ਕੇਰਾ ਤੇ ਉਧਰੋਂ ਜਦੋਂ ਕਲੀਅਰ ਹੋ ਜਾਂਦਾ ਫੇਰ ਮੋੜ ਲਈਦਾ। ਉਹ ਤੋੜ ਲੋ ਕੰਜਰੋ, ਉਦੋਂ ਨੂੰ ਮਗਰ ਆਜੂ ਕੋਈ ਤੁਹਾਡੇ। ਚੱਕ ਮੈਂ ਲੋੜ ਵੀ ਨਹੀਂ ਇੱਧਰ ਜਾਣ ਦੀ, ਸਿੱਧੇ ਸਿੱਧੇ ਉਹ ਗਾਂਹ ਵੀ ਆਪਾਂ ਲੈਫਟ ਹੀ ਮਾਰਨੀ ਆ। ਜਾਣ ਦੇ ਵਿਚਾਲੇ ਬਾ ਮਾਮਾ ਨਾ ਆ ਜੇ। ਇਹਦਾ ਇੱਥੋਂ ਆਪਦੀ ਡਿਫਰੈਂਟ ਹੀ ਰੋਡ ਬਣਾਈ ਵੀ ਆ।
Turn left on Highway seventeen West.
ਸਿੱਧਾ ਜਾਣਾ ਜੇ ਉਧਰ, ਆਪਾਂ ਫੇਰ ਬਰੈਂਪਟਨ ਨੂੰ ਚਲੇ ਜਾਵਾਂਗੇ, ਟੋਰਾਂਟੋ ਨੂੰ। ਓਏ ਰੱਬਾ, ਚੱਲ ਜਾਣ ਦੇ ਹੁਣ। ਧੱਕਾ ਹੋ ਗਿਆ ਰੈੱਡ ਲਾਈਟ ਵਿੱਚ ਦੀ, ਬਾ ਮਾਮਾ ਨਾ ਖੜਾ ਹੋਵੇ ਆਸੇ ਪਾਸੇ। ਅਗਰ ਟਰੱਕ ਕਿਹੜਾ ਤੇਜ਼ ਸੀਗਾ ਥੋੜਾ ਜਿਹਾ, ਮੈਂ ਕਾਹਨੂੰ ਹਾਰਡ ਬ੍ਰੇਕ ਮਾਰਨੇ ਆ। ਵੀ ਕਰੋ ਤਜਰਬਾ ਪਾਸਿੰਗ ਲੇਨ ਦਾ ਫੇਰ। ਕਿਉਂ ਆ ਚੌਲ ਜਾਂਦਾ ਸੀਗਾ ਨੱਬੇ ਪਚਾਨਵੇਂ ਹਨਾ, ਤੇ ਆ ਭਜਾ ਦੀ ਨਾਲ ਹੀ ਚੌਥੀ ਪਾਸਿੰਗ ਲੇਨ ਆ ਵਾਲੀ, ਚੌਥੀ ਹਿਸਾਬ ਲਾ ਲਓ। ਇੱਕ ਚੀਜ਼ ਹੋਰ ਯਾਰ, ਚੱਲੇ ਤਾਂ ਚੱਲਦਾ ਰਹਿਣਾ ਬਾਈ, ਪਤਾ ਨਹੀਂ ਕੀ ਚੱਕਰ ਆ। ਆ ਪਹਿਲੀ ਵਾਰੀ ਮੈਂ ਦੇਖ ਰਿਹਾ ਇੱਧਰ ਸਤਾਰਾਂ ਹਾਈਵੇ ਤੇ ਇੰਨਾ ਰਸ਼ ਨਹੀਂ, ਅੱਜ ਤਾਈਂ ਨਹੀਂ ਦੇਖਿਆ ਮੈਂ, ਬਹੁਤ ਲੰਘਿਆ ਇੱਧਰ ਦੀ। ਮੈਨੂੰ ਤਾਂ ਲੱਗਦਾ ਉੱਧਰ ਗਿਆਰਾਂ ਵਾਲੀਆਂ ਸਕੇਲਾਂ ਤੋਂ ਡਰਦੀ ਜਨਤਾ ਇੱਧਰ ਨੂੰ ਹੋ ਗਈ ਯਾਰ। ਸਹੀ ਦੱਸਾਂ, ਬਹੁਤ ਜ਼ਿਆਦਾ ਟਰੱਕ ਆ ਰਹੇ ਆ, ਨਹੀਂ ਇੰਨੇ ਟਰੱਕ ਕਦੇ ਨਹੀਂ ਮਿਲੇ ਇੱਧਰ ਸਤਾਰਾਂ ਹਾਈਵੇ ਤੇ ਵੀ ਇੰਨਾ ਟ੍ਰੈਫਿਕ। ਇੱਧਰੋਂ ਮੇਰੇ ਵਾਲੀ ਸਾਈਡ ਤੋਂ ਵੀ ਤੇ ਸਾਹਮਣੇ ਵੀ ਦੇਖੋ ਫੁੱਲ ਟ੍ਰੈਫਿਕ ਆ, ਚੱਲੀ ਜਾਂਦਾਗਾ। ਮੈਨੂੰ ਤਾਂ ਉਹੀ ਚੱਕਰ ਲੱਗਦਾ, ਬਾਕੀ ਪਤਾ ਨਹੀਂ ਕੀ ਚੱਕਰ ਆ। ਮੀਂਹ ਫੇਰ ਪੈਣਾ ਸਟਾਰਟ ਹੋ ਗਿਆ। ਕੱਲ ਆਪਾਂ ਰੇਨਐਕਸ ਮਾਰੀ ਸੀ ਨਾ, ਉਹਦਾ ਤੁਹਾਨੂੰ ਫਰਕ ਦਿਖਾਉਣਾ। ਕੱਲ ਉਹਨੂੰ ਵੀਡੀਓ ਵੀ ਦਿਖਾਈ ਸੀ ਵੀ ਰੇਨਐਕਸ ਤੋਂ ਬਿਨਾਂ ਕੀ ਹਾਲ ਆ, ਤੇ ਅੱਜ ਇੱਕ ਵੀ ਬੂੰਦ ਨਹੀਂ ਖੜ ਰਹੀ ਸ਼ੀਸ਼ਿਆਂ ਤੇ। ਲਾਈਟਾਂ ਵੱਜ ਰਹੀਆਂ, ਇਹਦਾ ਮਤਲਬ ਮਾਮਾ ਖੜਾ ਅੱਗੇ। ਕਹਿੰਦੇ ਤੁਸੀਂ ਲਓ ਉਹਨੇ ਵਿਊ ਦੇ ਨਜ਼ਾਰੇ, ਮੈਂ ਦੇਖਦਾ ਕਿੱਥੇ ਆ ਮਾਮਾ ਮੂਮਾ ਇਹ। ਐ ਆਪਾਂ ਪਹੁੰਚ ਗਏ ਇੱਥੇ, ਕੀ ਨਾਂ ਲੈਂਦੇ ਹੁੰਦੇ ਆ, ਸਾਲਟ ਮੇਰੀ ਹੈ ਕਿ ਸੂ ਸੈਂਟ ਮੇਰੀ ਆ। ਤੇ ਰੱਬ ਨੇ ਦੁਬਾਰੇ ਜੈਕਟਾਂ ਪਵਾਤੀਆਂ ਇੰਨੀ ਗਰਮੀ ਤੋਂ ਬਾਅਦ ਚ। ਪਹਿਲਾਂ ਜਾ ਕੇ ਆਉਣੇ ਵਾਸ਼ਰੂਮ, ਫਿਰ ਚੱਲਦੇ ਆ ਉਧਰ ਟਿਮ ਤੇ, ਰੋਡ ਕ੍ਰਾਸ ਕਰਕੇ ਦੂਜੀ ਸਾਈਡ। ਡਰਾਈਵ ਥਰੂ ਤੇ ਆ ਛੱਤ ਪਾਈ ਆ। ਵਧੀਆ ਨਾ ਹਟਿਆ ਹੋਇਆ ਸੀ ਮੀਂਹ, ਤੇ ਮੈਂ ਹੁਣ ਇੱਧਰ ਜਾਣਾ ਟਿਮ ਤੇ, ਫੇਰ ਚੱਲ ਪਿਆ। ਬੰਦਾ ਕੋਈ ਉਧਰ ਬਾਈ ਟਿਮ ਵਾਲੇ ਟਰੱਕ 'ਚ ਹੀ ਪੰਪ ਲਾਈ ਬੈਠਾ, ਇੱਕ ਪੰਪ ਆ ਉਹ ਫੈਡਐਕਸ ਵਾਲਾ ਦੀਂਦਾ। ਆਪਾਂ ਵੀ ਲੰਘ ਜਾਂਦੇ ਆ, ਆਪਾਂ ਵੀ ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ। ਆਹ ਪ੍ਰਾਈਵੇਟ ਜਗ੍ਹਾ, ਇਹਦੇ ਵਿੱਚ ਦੀ ਨਹੀਂ ਲੰਘਣਾ ਚਾਹੀਦਾ ਹੁੰਦਾ, ਗਲ ਵੀ ਪੈ ਜਾਂਦੇ ਆ। ਆਹ ਨਾ ਘਰ ਆ ਇੱਧਰ, ਮੈਂ ਤਾਂ ਜੈਕਟ ਲਾ ਟੋਪਾ ਲੈ ਕੇ ਆਇਆ, ਇਹ ਪਾ ਕੇ ਆਇਆ ਇਹਦੇ ਵਾਲੀ, ਕਿਉਂਕਿ ਮੀਂਹ ਪਈ ਜਾਂਦਾ, ਠੰਡ ਹੋ ਗਈ ਹੈ ਦੁਬਾਰੇ। ਆਹ ਲੱਕੜਾਂ ਲਈ ਜਾਂਦਾ। ਆਹ ਦੇਖੋ ਫੈਡੈਕਸ ਵਾਲਾ ਦੋ ਆ, ਮੈਨੂੰ ਦੂਰੋਂ ਇੱਕ ਹੀ ਲੱਗਿਆ ਸੀ। ਕਾਰਾਂ ਵਾਲਾ ਪੰਪ ਆ ਇਹ, ਜਿੱਥੇ ਟਰੱਕ ਬਾੜੀ ਖੜਾ ਪੰਜਾਬੜੇ ਆ ਲਾ ਲਓ ਨਾ। ਇਹ ਪਿੰਡਾਂ ਆ, ਇਹ ਤੇ ਹਰ ਇੱਕ ਥਾਂ ਆਪਣੇ ਪੰਜਾਬੀ ਮੁੰਡੇ ਕੁੜੀਆਂ ਆ ਗਏ ਆ ਹੁਣ। ਇੱਥੇ ਮੋਸਟਲੀ ਆਪਣੀਆਂ ਕੁੜੀਆਂ ਤੇ ਮੁੰਡੇ ਹੀ ਕੰਮ ਕਰਦੇ ਹੈਗੇ ਟੈਮਾਂ ਤੇ ਵੀ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਹੁਣ ਲੰਘਿਆ ਜਾਊ, ਲਾਈਟਾਂ ਹੋਊਗਾ ਨਹੀਂ ਲੰਘਿਆ ਜਾਣਾ ਕਿ ਲੰਘ ਕੇ। ਬਾਗ ਮਿਲਖਾ ਬਾਗ। ਆਹ ਲੋਡਰ ਜੇ ਬੜੇ ਫਿਰਦੇ ਆ ਯਾਰ ਅੱਜ ਇੱਥੇ। ਮਿੰਟ ਦਸ ਨਹੀਂ ਲੱਗੇ ਆਪਾਂ ਨੂੰ, ਕਾਫੀ ਚੱਕ ਕੇ ਆਪਾਂ ਭੱਜੇ। ਜਦੋਂ ਲਾਸਟ ਟਾਈਮ ਆਇਆ ਮੈਂ ਹਨਾ, ਉਦੋਂ ਸਨੋ ਪਈ ਸੀ ਇੱਥੇ, ਢੇਰ ਲੱਗਿਆ ਕਿੱਡਾ, ਸ਼ਾਇਦ ਤੁਸੀਂ ਚੇਤਾ ਹੋਵੇ ਵੀਡੀਓ 'ਚ ਦੇਖੀ ਹੋਵੇ ਤਾਂ। ਤੇ ਅੱਜ ਮੀਂਹ ਪਈ ਜਾਂਦਾ, ਸਨੋਹਾਂ ਸਨਾਹਾਂ ਸਭ ਖੁਰ ਗਈਆਂ। ਓਕੇ ਆ, ਓਕੇ ਓਕੇ, ਕਿਉਂਕਿ ਬਾਈ ਜੀ ਨਾਲ ਹੀ ਸਕੇਲ ਪੈਂਦੀ ਆ। ਮੱਛਰ ਲੈ ਗਿਆ ਪਰ ਟਰੱਕ ਐ ਥੋੜਾ ਥੋੜਾ ਗੰਦਾ ਹੋ ਗਿਆ। ਕੱਲ ਮੀਂਹ ਪੈਂਦਾ ਮੈਂ ਸ਼ੀਸ਼ੇ ਦਿਖਾਏ ਸੀ ਨਾ, ਏਡੇ ਗੰਦੇ ਸੀ, ਤੇ ਰੇਨੈਕਸ ਮਾਰੀ ਸੀ ਆਪਾਂ ਯਾਰਡ 'ਚ, ਤੇ ਦੇਖੋ ਇੱਕ ਵੀ ਦਾਗ ਦੀਂਦਾ ਨਾ ਹੀ ਉਹ ਬਾਹਰਲੇ ਸ਼ੀਸ਼ੇ ਤੇ, ਕਿਉਂਕਿ ਬਹੁਤ ਤਕੜੀ ਚੀਜ਼ ਆ ਬਾਬੇ। ਤੇ ਐਂ ਇੱਧਰ ਆ ਵੀ ਉੱਤੇ ਪਈ ਜਾਂਦਾ, ਸਾਰਾ ਉੱਡ ਜਾਣਾ। ਤੇ ਜਦੋਂ ਮਾਰੀ ਨਹੀਂ ਤੇ ਉਦੋਂ ਕਿਵੇਂ ਸੀ। ਮੈਂ ਨਾ ਸੁਬਾਹ ਅੱਜ ਕਰ ਗਿਆ ਘੋਲ ਆਂਡੇ ਬਾਲਣ ਦੀ, ਫਿਰ ਮੈਂ ਕਿਹਾ ਸੁਬਾਹ ਜਦੋਂ ਉੱਠਿਆ ਚਾਹ ਨਾਲ ਕੋ ਖਾਈ, ਮੈਨੂੰ ਚੇਤਾ ਆਇਆ ਤੇ ਘਰਦਿਆਂ ਨੇ ਭਰਾਵਾ ਖੋਆ ਬਣਾ ਕੇ ਭੇਜਿਆ ਸੀ, ਮੇਰੇ ਤਾਂ ਚੇਤਾ ਹੀ ਨਹੀਂ ਸੀਗਾ, ਤੇ ਉਹ ਫਰਿੱਜ 'ਚ ਹੀ ਪਿਆ ਰਹਿ ਗਿਆ ਸੀਗਾ। ਤੇ ਵਾਹਵਾ ਅੱਜ ਆਂਡੇ ਨਾ ਬਾਲਣ ਕਰਕੇ ਤੇ ਮੈਨੂੰ ਯਾਦ ਆ ਗਿਆ ਤੇ ਮੈਂ ਖਾ ਲਿਆ, ਨਹੀਂ ਐਂ ਪਿਆ ਰਹਿ ਜਾਣਾ ਸੀਗਾ। ਬਹੁਤ ਚੀਜ਼ਾਂ ਕਈ ਇਹ ਨਾ ਫਰਿੱਜ 'ਚ ਪਈਆਂ ਹੀ ਰਹਿ ਜਾਂਦੀਆਂ, ਉਹ 'ਚ ਦੋ ਰੱਖਣੀਆਂ ਤਾਂ ਵਾਲੇ 'ਚ ਧਰ ਦਿੰਨਾ, ਜਦੋਂ ਘਰ ਨੂੰ ਜਾਣ ਲੱਗਦਾ ਉਦੋਂ ਚੇਤਾ ਆਉਂਦਾ ਵੀ ਆਹ ਵੀ ਲਿਆਂਦਾ ਸੀਗਾ। ਬਹੁਤ ਸਵਾਦ ਬਣਿਆ ਹੋਇਆ। ਬਾ ਗਰਮੀ ਗਰਮੀ ਹੁਣ ਏਦਾਂ ਕੰਸਟਰਕਸ਼ਨ ਚੱਲਦੀ ਰਹਿਣੀ ਹੈ ਹਾਈਵੇ ਤੇ। ਇਹ ਨਾ ਡਾਊਨ ਹਿੱਲ ਤੇ ਮਿਲਾ ਕੰਸਟਰਕਸ਼ਨ, ਤੇ ਬਹੁਤ ਟਾਈਮ ਬਾਅਦ ਲਾਈਟਾਂ ਹੁੰਦੀਆਂ। ਕਾਰਨ ਉਹਦਾ ਕੀ ਆ, ਕਿਉਂਕਿ ਉਧਰ ਵੀ ਜ਼ਿਆਦਾ ਦੂਰ ਰੋਕਿਆ ਹੋਇਆ ਹੋਊ, ਕਿਉਂਕਿ ਇਹ ਤਾਂ ਹੈ ਨਹੀਂ ਅਪ ਹਿੱਲ ਤੇ ਰੋਕਿਆ ਹੋਊ। ਬਾਕੀ ਜਾਣਦੇ ਆ, ਪਤਾ ਲੱਗ ਜੂ ਕੀ ਹਿਸਾਬ ਕਿਤਾਬ ਆ। ਮੈਨੂੰ ਤਾਂ ਇਹੀ ਲੱਗ ਰਿਹਾ, ਬਾਕੀ ਜਾ ਕੇ ਪਤਾ ਲੱਗੇਗਾ।
ਸਾਹਮਣੇ ਦਾ ਵਿਊ ਦੇਖੋ, ਪਾਣੀ ਦੇ ਨਜ਼ਾਰੇ। ਮੈਂ ਦੁਬਾਰੇ ਰੈੱਡ ਨਾ ਹੋ ਜੇ। ਓ ਮੈਂ ਪਹਿਲਾਂ ਹੀ ਪੰਜ ਸੱਤ ਮਿੰਟ ਹੋ ਗਏ ਖੜੇ ਨੂੰ ਇੱਥੇ। ਮੈਨੂੰ ਲੱਗਦਾ ਉਹ ਕਰਾਊ ਬਾਈ ਟਰੱਕ ਵਾਲਾ। ਨਾ ਮੇਰਾ ਬਾਈ, ਨਾ ਮੇਰਾ ਬਾਈ, ਕਰਾਤੀਆਂ ਨਾ ਬਾਹ ਨਾ ਰੋਕਣ। ਰੋਕਣਗੇ ਕਿ ਨਹੀਂ? ਜਿਹਨੇ ਪਿੱਕਾ ਨਾ ਰੋਕੇ ਹੋਏ। ਮਾਰਤੀ ਨਾ ਚਵਲ। ਇਹ ਲੰਘ ਜਾਂਦਾ ਕੰਜਰ ਦਿਆ, ਮੈਂ ਵੀ ਪਿੱਛੇ ਖਿੱਚ ਦੇਣਾ ਸੀ। ਇਹ ਨਾ ਅਸਲ 'ਚ ਹੁਣ ਪਿੱਛੇ ਜੇ ਕੀ ਹੋਇਆ, ਪਾਣੀ ਨਾਲ ਨਾ ਰੋਡ ਟੁੱਟ ਗਿਆ ਤੇ ਇਹ ਸਾਈਡ ਖਾਲੀ ਕਰੀ ਜਾਂਦੇ ਆ ਆਹ ਵੀ ਪਾਣੀ ਦੇ ਲੰਘਣ ਵਾਸਤੇ। ਆਹ ਦੇਖੋ ਵੀ ਇਹ ਸਾਈਡਾਂ ਥਾਣੀ ਜੋ ਮੀਂਹ ਪੈਂਦੇ, ਕਿਉਂਕਿ ਪਹਾੜੀ ਏਰੀਆ ਸਾਰਾ, ਤੇ ਵੀ ਉਹ ਪਾਣੀ ਲੰਘ ਜੇ। ਅੱਗੇ ਆ ਹੁਣ ਥੋੜੇ ਦਿਨ ਹੋ ਗਏ, ਮਤਲਬ ਪਿਛਲੇ ਵੀਕ ਦੀ ਗੱਲ ਆ, ਤੇ ਰੋਡ ਐ ਪਾਣੀ ਉੱਤੋਂ ਦੀ ਲੰਘ ਲੰਘ ਕੇ ਸਾਰਾ ਖੁਰ ਗਿਆ ਸੀਗਾ। ਚਲੋ ਹੁਣ ਵੇਟ ਹੀ ਕਰਦੇ ਆ, ਇਹਨੇ ਚਵਲ ਮਾਰਤੀ ਪਿੱਕੇ ਵਾਲੇ ਨੇ। ਮੈਂ ਕਿ ਦੱਸ ਕੇ ਹਟਿਆ ਨਾ, ਇਹ ਹੈ ਡਾਊਨ ਹਿੱਲ ਆ ਤੇ ਤਾਂ ਹੀ ਲਾਈਟਾਂ ਤੇ ਜ਼ਿਆਦਾ ਟਾਈਮ ਲੱਗਦਾ ਵੀ ਟ੍ਰੈਫਿਕ ਦੂਰ ਜ਼ਿਆਦਾ ਰੋਕਿਆ ਪਿਆ। ਤੇ ਆਹ ਦੇਖੋ ਪਰਲੀ ਸਾਈਡ ਸਾਰੀ ਪਹਿਲਾਂ ਖੁਰੀ ਵੀ ਆ ਗਈ ਤੇ ਹੁਣ ਤਾਂ ਹੀ ਉਹਨੂੰ ਪੱਟੀ ਜਾਂਦੇ ਆ ਕਿ ਡੂੰਘਾ। ਇਹ ਨਾ ਅੱਗੇ ਜਦੋਂ ਮੈਂ ਚੱਲਦਾ ਹੁੰਦਾ ਸੀਗਾ ਇਹਦੇ ਨਾਲ ਐਸ ਐਲ ਐਚ ਨਾਲ ਇੱਧਰ ਨੂੰ ਛੇ ਸੱਤ ਸਾਲ ਪਹਿਲਾਂ, ਉਦੋਂ ਵੀ ਆਈਂ ਹਾਈਵੇ ਖੁਰ ਗਿਆ ਸੀਗਾ ਇੱਥੋਂ ਮੀਂਹ ਨਾਲ ਜ਼ਿਆਦੇ। ਤੇ ਆਹ ਥਾਂ ਖੁਰਿਆ ਵਿਆ ਜਿੱਥੋਂ ਹੁਣ ਮੈਂ ਲੰਘਣ ਲੱਗਿਆ। ਆਹ ਦੇਖੋ, ਆਹ ਦੁਬਾਰੇ ਭਰਿਆ ਹੋਇਆ ਸਾਰਾ ਇਹ ਹਾਈਵੇ ਉੱਤੇ ਬੰਦ ਵੀ ਰਿਹਾ ਜਿੱਥੇ ਆਉਣਾ ਨਾ ਰਾਈਟ ਨੂੰ ਟਰੱਕ। ਆਹ ਤਾਂ ਤੇ ਪੈਪ ਪੂਪ ਦੁਬਾਰੇ ਨੱਪਿਆ ਨਹੀਂ ਪਿਆ, ਲੈਫਟ ਸਾਈਡ ਪੈਪ ਜਿਹੜਾ ਐਡੇ ਐਡੇ ਨਾਪਦੇ ਆ ਇਹ। ਅਗਲਾ ਵਾਧੂ ਦਾ ਖਰਚਾ ਪੈ ਗਿਆ ਇਹਨਾਂ ਨੂੰ। ਤੇ ਹਜੇ ਉਹ ਸਾਹਮਣੇ ਲੱਗੀਆਂ ਵੀਆਂ ਲਾਈਟਾਂ ਆ, ਇੱਥੋਂ ਦੁਬਾਰੇ ਟ੍ਰੈਫਿਕ ਤੁਰੂਗਾ ਜੋ ਲਾਈਟ ਉਧਰਲੀ ਉਹ। ਤੇ ਮੈਨੂੰ ਲੱਗਦਾ ਨਾ ਜੋ ਲਾਈਟ ਹੁੰਦੀ ਉਹ ਚ ਟਾਈਮ ਕਾਫੀ ਰੱਖਿਆ ਹੋਇਆ ਇਹਨਾਂ ਨੇ। ਅੰਟਾਰੀਓ ਵਾਲਿਓ, ਤੁਹਾਡੇ ਹਾਈਵੇ ਖੁਰ ਜਾਂਦੇ ਆ, ਦੇਖ ਲਓ, ਮੀਂਹ ਨਹੀਂ ਝੱਲ ਹੁੰਦਾ ਸੋਥੋਂ। ਹੁਣ ਨਾ ਗਰਮੀ ਗਰਮੀ ਆਪਾਂ ਆਹੀ ਕੁਛ ਕਰਨਾ, ਜਿੱਦੇ ਵੀ ਇਦਾਂ ਦੇ ਕਿਸੇ ਹਾਈਵੇ ਤੇ ਆਇਆ ਕਰਨਾ ਵੀ ਗਿਆਰਾਂ ਸਤਾਰਾਂ ਤੇ, ਜਿੱਥੇ ਕਿਤੇ ਜਗ੍ਹਾ ਮਿਲਿਆ ਕਰੂ ਨਾ ਆਪਾਂ ਨੂੰ ਰੁਕਣ ਨੂੰ, ਰੁਕਿਆ ਕਰਨਾ ਉੱਥੇ ਲਾਜ਼ਮੀ। ਆਇਓ ਤੁਹਾਨੂੰ ਵਿਊ ਦਿਖਾ ਕੇ ਵਿਊ ਦੇਖੋ ਬਾਈ, ਉਹ ਜਮਾਂ ਪਹਾੜੀ ਦੇ ਤਾਹਾਂ ਗਾ। ਅੱਛਾ, ਇੱਧਰ ਲੋਕ ਜਾਂਦੇ ਆ ਥੱਲੇ ਨੂੰ। ਆ ਯਾਰ ਕੀ ਟ੍ਰੇਨ ਦਾ ਇਹਦੇ ਤਾਂ ਨਹੀਂ ਚੜਿਆ ਜਾਂਦਾ। ਅੱਛਾ, ਇੱਧਰ ਥੱਲੇ ਜਾਂਦੇ ਆ ਹਨਾ। ਪਹਿਲਾਂ ਨਾ ਉੱਥੇ ਇੱਕ ਪਾਣੀ ਕੋਲੇ ਸੀਗਾ ਰੁਕਣ ਨੂੰ ਹਨਾ, ਤੇ ਆ ਵੀ ਉੱਥੇ ਬਹੁਤ ਸੋਹਣਾ ਸੀਗਾ ਆਪਣਾ ਬੀਚ ਦਾ ਵਿਊ, ਤੇ ਉੱਥੇ ਮੈਂ ਧਿਆਨ ਮਾਰਿਆ ਪਰ ਮੇਰੇ ਹਿਸਾਬ 'ਚ ਨਹੀਂ ਆਇਆ ਰੁਕਣ ਨੂੰ ਕੁਛ। ਨਹੀਂ, ਪਹਿਲਾਂ ਮੈਂ ਉੱਥੇ ਰੁਕਣ ਲੱਗਿਆ ਸੀ। ਆਹ ਕੀ ਚੀਜ਼ ਆ ਓਪਨ ਲਿਖਿਆ? ਹਾਲ ਵਾਲਾ ਇੰਨਾ ਚਿਰ ਹੋ ਗਿਆ ਇੱਧਰ ਆਉਂਦੇ ਕਰਦਿਆਂ ਨੂੰ, ਪਹਿਲੀ ਵਾਰੀ ਰੁਕਿਆ ਮੈਂ।
ਪਹਾੜੀ ਦਾ ਨਜ਼ਾਰਾ, ਨਜ਼ਾਰੇ ਲੁੱਟੋ ਨਜ਼ਾਰੇ। ਉਹ ਸੰਗਲ ਪਾਏ ਵੇ, ਲੱਕੜ ਸੰਗਲ ਹੀ ਰਹਿ ਗਏ, ਲੱਕੜਾਂ ਤਾਂ ਗਲ ਗਈਆਂ ਜਮਾਂ। ਚੱਕਿਆ ਨਹੀਂ ਜਾਂਦਾ ਹੁਣ। ਇਹਦੇ ਨਾਲ ਦਾ ਟੋਚਨ ਹੁੰਦਾ ਸੀ ਸਾਡੇ ਕੋਲੇ। ਆਹ ਉਹਦਾ ਹੁੰਦਾ ਮੈਨੂੰ ਲੱਗਦਾ ਸ਼ਿਪ ਦਾ, ਜਿਹੜਾ ਥੱਲੇ ਸਿੱਟਦੇ ਆ। ਇੱਧਰ ਕਾ ਨਜ਼ਾਰਾ ਦੇਖੇ, ਕੁੱਤੇ ਨਹੀਂ ਅਲਾਉਡ ਕਹਿੰਦੇ ਇੱਧਰ। ਵਾਹ ਯਾਰ, ਬਾਰਬੀਕਿਊ ਵੀ ਰੱਖਿਆ ਹੋਇਆ। ਇਹਦਾ ਲੱਕੜਾਂ ਪਈਆਂ ਪਈਆਂ ਗਲ ਗਈਆਂ, ਬਹੁਤ ਪੁਰਾਣਾ ਬਣਿਆ ਹੋਇਆ ਮੇਰੇ ਹਿਸਾਬ ਨਾਲ ਇਹ ਸਾਰਾ। ਉਧਰ ਬੱਦਲ ਦੇਖੋ, ਆ ਐਵੇਂ ਇੰਜਣ ਜਿਹਾ ਬਣਾਇਆ ਹੋਇਆ ਹੁੰਦਾ ਉਸ ਤਰ੍ਹਾਂ ਹੈਗਾ। ਇੱਧਰ ਨਾਲ ਹੀ ਰੋਡ ਹੈਗਾ। ਹੁਣ ਉਧਰ ਨੂੰ ਗੇੜਾ ਕੱਢਿਆ ਕਿ ਨਾਲੇ ਵਾਸ਼ਰੂਮ ਉਧਰੋਂ ਜਾ ਕੇ ਫਿਰ ਚੱਲਦੇ ਆਪਾਂ। ਇਧਰ ਕਿੰਨਾ ਨੀਵਾਂ ਯਾਰ ਦੇਖ। ਤੇਲ ਪਾ ਲਿਆ, ਸੱਤਰ ਅੱਸੀ ਲੀਟਰ ਪਾਇਆ, ਪਾਉਣਾ ਤਾਂ ਪੰਜਾਹ ਕੀ ਸੀਗਾ। ਨਿੱਪੀ ਗੰਨ ਆ ਕੇ ਹੁਣ ਮੈਂ ਕਰਨਾ ਸੀ ਬੈਕ। ਪਿੱਛੇ ਨਾ ਟੇਢਾ ਟਰੱਕ ਖੜਾ ਉਹਦਾ ਟ੍ਰੇਲਰ ਬਾਈ ਦਾ ਆ, ਲੀਓ ਵਾਲਾ ਮੈਨੂੰ ਲੱਗਦਾ ਜਾਊ, ਇਹਦੇ ਚ ਲਾਉਣਾ ਉਹਨੇ ਬਾਈ ਨੇ। ਮੈਂ ਨਾ ਚੱਲ ਕੰਪਨੀ ਨਹੀਂ ਦਿਖਾਉਂਦਾ, ਨਾਲ ਦੇ ਪੰਪ 'ਚ ਮੈਥੋਂ ਪਹਿਲਾਂ ਦੇ ਟਰੱਕ ਖੜੇ ਆ ਤੇ ਵੀ ਤੁਸੀਂ ਬਾਈ ਯਾਰ ਆਸੇ ਪਾਸੇ ਲਾ ਲਓ ਹਨਾ, ਤੇ ਵੀ ਕਾਹਦੇ ਵਾਸਤੇ ਵੀ ਪਾਰਕਿੰਗ 'ਚ ਕਹਿਣ ਦਾ ਮਤਲਬ ਨਾ, ਤੇ ਉੱਥੇ ਹੀ ਖੜੇ ਆ ਤੇ ਪਿੱਛੇ ਰਸ਼ ਪੈ ਗਿਆ ਹੈਗਾ ਤੇਲ ਪਾਉਣ ਵਾਲਿਆਂ ਦਾ। ਬੰਦੇ ਵੀ ਸਿਰਾ ਕਰਾਉਂਦੇ ਆ ਸਿਰਾ। ਹਮ। ਜਾਓ ਜਾਓ, back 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 back.
ਹੂੰ ਚਲ ਬੈਕ ਲਾ ਕੇ ਅੰਦਰ ਜਾ। ਪਲਾਨ ਚੇਂਜ ਕਰਤਾ ਯਾਰ, ਬੁੱਕ ਉੱਡਣ ਲੱਗ ਗਈ। ਮੂਹਰੇ ਕਿੱਧਰ ਲਾ ਲਈ ਗੱਡੀ ਹੁਣ? ਜੇ ਹੁਣ ਮੈਨੂੰ ਪਤਾ ਟਾਈਮ ਤੇ ਰਸ਼ ਹੋਊਗਾ ਅੰਦਰ, ਟਾਈਮ ਬਹੁਤ ਖਰਾਬ ਹੋ ਜਾਣਾ, ਤਾਂ ਕਰਕੇ ਆਪਾਂ ਨਿਕਲਦੇ ਹੀ ਆ। ਉਹ ਚੱਲ ਜੀ ਐਮ ਸੀ ਤੋਰ ਲਾ ਯਾਰ, ਉਹਦੇ ਮੂਹਰੇ ਬਹੁਤ ਥਾਂ ਪਿਆ ਗਾ। ਉਹ ਆ ਕੇ ਲਵਾਤਾ ਟਰੱਕ ਉਹਦਾ। ਨਹੀਂ, ਉਹ ਸਿੱਧਾ ਮੈਂ ਲੰਘ ਜਾਣਾ ਸੀਗਾ, ਕਿਉਂਕਿ ਨਾ ਬੁੱਕ ਉੱਡਣ ਲੱਗ ਗਈ, ਮੁੜ ਕੇ ਆਪਣੇ ਤੋਂ ਨਾ ਪਹੁੰਚਿਆ ਨਹੀਂ ਜਾਣਾ ਆਪਣੇ ਜਿੱਥੇ ਪਹੁੰਚਣਾ ਲੋਕੇਸ਼ਨ ਤੇ, ਤਾਂ ਕਰਕੇ ਤੇ ਆਪਾਂ ਇੱਥੋਂ ਕੇਰਾਂ ਬਹਿ ਬਹਿ ਕੇ ਨਿਕਲ ਜਾਓ। ਟਾਈਮ ਦਾ plan cancel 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 cancel, ਕਿਉਂਕਿ ਇੱਥੇ ਟਾਈਮ ਬਹੁਤ ਲੱਗ ਜਾਂਦਾ, ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਮੰਨ ਲਓ ਅੰਦਰ ਜਾ ਗਿਆ ਨੂੰ। ਤੇ ਫਿਰ ਮੈਂ ਕਿਹਾ ਕਾਹਨੂੰ ਆਪਾਂ ਟਾਈਮ ਖਰਾਬ ਕਰਨਾ, ਕਿਉਂਕਿ ਸਾਢੇ ਤਿੰਨ ਘੰਟੇ ਬੁੱਕ ਹੈਗੀ ਆ। ਮੈਂ ਇੰਨਾ ਕੁ ਚਲਾਵਾਂਗੇ ਆਪਾਂ ਹੁਣ। ਇਹਨੇ ਬਾਈ ਨੇ ਤੋਰ ਲਿਆ। ਵਾਹ ਬਾਈ ਉਹ ਤੇਰੇ ਉਹ ਹੁੰਦਾ ਖੜਾ, ਮੈਂ ਇੱਥੋਂ ਪਹਿਲਾਂ ਦਾ ਇਹੀ ਸੀਗਾ, ਉੱਥੋਂ ਆਇਲ 'ਚ ਖੜਾ ਜਿਹੜਾ, ਜਾਂ ਤਾਂ ਆਫ ਕੱਢਦਾ ਹੋਊ ਬੰਦਾ। ਕਹਿੰਦੇ ਵੀ ਢਾਬੇ ਤੇ ਆ ਗਏ, ਢਾਬੇ ਤੇ, ਪੰਜਾਬੀ ਢਾਬਾ ਅਫਸਲਾ ਵਾਲੇ ਤੇ ਆ ਗਏ। ਅੱਜ ਯਾਰ ਇੱਥੇ ਸਲੀਪ ਆਨੇ, ਬੁੱਕ ਰਹਿ ਗਈ ਸੀ ਇੱਕ ਘੰਟਾ ਹਨਾ, ਤੇ ਦਸ ਕੁ ਮਿੰਟ ਘਟਣੀ ਸੀਗੀ ਉਹਦੇ ਤੋਂ, ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਅਗਨੇਸ਼ ਤੋਂ। ਫਿਰ ਮੈਂ ਕਿਹਾ ਵੀ ਉੱਥੇ ਗਾਂਹ ਕੀ ਆਣਾ, ਇੱਥੇ ਹੀ ਰੋਕਦੇ। ਨਾਲੇ ਨਾ ਇਸ ਵੇਲੇ ਆਹ ਏਰੀਏ 'ਚ ਮੈਂ ਚਲਾ ਕੇ ਨਹੀਂ ਖੁਸ਼, ਕਿਉਂਕਿ ਨਾ ਮੂਸ ਮਾਸ ਨਿਕਲਦੇ ਆ ਯਾਰ ਇਸ ਵੇਲੇ। ਇਹ ਰਹਾ ਪੰਜਾਬੀ ਢਾਬਾ, ਤੇ ਮੈਨੂੰ ਲੱਗਦਾ ਬੰਦ ਆ ਯਾਰ ਇਸ ਵੇਲੇ ਹੈਂ। ਹਾਂ, ਮੈਨੂੰ ਲੱਗਦਾ ਬੰਦ ਕਰ ਗਏ। ਕਿੰਨੇ ਵਜੇ ਖੁੱਲੂਗਾ? ਗਿਆਰਾਂ ਵੱਜ ਗਏ, ਬੰਦ ਆ ਵੀਰੇ, ਸੁਬਾਹ ਖੁੱਲੂਗਾ ਸੱਤ ਵਜੇ। ਆਹ ਦੇਖ ਲਓ ਟਾਈਮਿੰਗ ਹੈ ਤਾਂ ਅੰਦਰ ਹੀ ਆ ਮੇਰੇ ਹਿਸਾਬ ਨਾਲ, ਇੱਥੇ ਹੀ ਰਹਿੰਦੇ ਕਰਦੇ ਆ। ਤੇ ਮੈਨੂੰ ਲੱਗਦਾ ਉਦੋਂ ਨੂੰ ਫੇਰ ਮੈਂ ਤੁਰ ਜਾਣਾ ਜਦੋਂ ਨੂੰ ਇਹ ਖੁੱਲਣਾਗਾ। ਟਰੱਕ ਯਾਰ ਸੁਬਾਹ ਨੂੰ ਤੇ ਸਹੀ ਆ, ਇੱਥੇ ਨਾਲ ਰੋਡ ਚੱਲਦਾ, ਖੜਕਾ ਦੜਕਾ ਬਹੁਤ ਹੋਊਗਾ। ਆਹ ਦੇਖੋ ਟਰੱਕ ਲੰਘਦੇ ਆ ਗਾਰਡਵਿਨ ਅੰਦਰ ਆਉਂ ਤਾਂ ਖੜਾ ਹਾਈਵੇ ਮੋਟਰ ਵਾਲਾ ਉਹ ਭਾਂ ਮੈਂ ਇਹ ਤੋਂ ਡਰ ਹੀ ਗਿਆ ਸੀ, ਆਹ ਨਹੀਂ ਖੜਾ, ਆਹ ਬੰਦਾ ਜਿਹੜਾ ਬਣਾਇਆ ਵਿਆਹ ਵਾਲਾ ਇੱਥੇ। ਮੈਂ ਕਿਹਾ ਪਤਾ ਨਹੀਂ ਕੀ ਹੈਗਾ ਇਹ, ਬਾਈ ਵਿੱਚ ਹੀ ਬੈਠਾ ਹਾਈਵੇ ਵਾਲਾ। ਚੱਲ ਫਿਰ ਰਹਿਣ ਦਿੰਨੇ ਆ, ਕਹਿੰਦੇ ਵੀ ਥੱਲੇ ਉਤਰਨ ਨੂੰ।
ਪਾਣੀ ਭਰ ਦਈਏ ਕਹਿੰਦੇ ਆਪਣੇ ਕੱਪ 'ਚ ਆਪਾਂ, ਤੇ ਦੂਜਾ ਸਮਾਨ ਵੀ ਭਿਉਣੇ ਆ ਰੋਟੀ ਰਾਟੀ ਖਾ ਕੇ। ਚੱਲ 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 ਚੱਲ। ਅੱਜ ਨਾ ਯਾਰ ਸਵੇਰੇ ਜਦੋਂ ਉੱਠਿਆ ਹਨਾ, ਤੇ ਮੈਂ ਕਰ ਗਿਆ ਘੋਲ ਆਂਡੇ ਬਾਲਣ ਦੀ, ਤੇ ਹੁਣ ਮੈਂ ਕਿਹਾ ਚੱਲ ਟਰੱਕ ਸਟਾਰਟ, ਇਹਦੀ ਖਾਤਰ ਨਾ ਟਰੱਕ ਸਟਾਰਟ ਕਰਨਾ ਪੈਂਦਾ ਹੁੰਦਾ ਆਂਡੇ ਬਾਲਣ ਨੂੰ, ਕਿਉਂਕਿ ਨਾ ਇਹ ਚੱਲਦਾ ਨਹੀਂ ਊਂ ਖੜੇ ਤੇ ਇਨਵਰਟਰ ਤੇ ਉਹ ਨਹੀਂ ਟੂੰ ਟੂੰ ਕਰਨ ਲੱਗ ਜਾਂਦਾ। ਮੈਂ ਕਿਹਾ ਚੱਲ ਹੁਣੀ ਬਾਲ ਕੇ ਰੱਖ ਦਿੰਨੇ ਆ ਆਂਡੇ, ਸੁਬਾਹ ਖਾ ਲਾਂਗੇ। ਮੁੜ ਕੇ ਸੁਬਾਹ ਜਿਵੇਂ ਅੱਜ ਮੈਂ ਕਾਲ ਕਰ ਗਿਆ, ਮੈਂ ਕਿਹਾ ਨਹੀਂ ਫੇਰ ਕਾਲ ਕਰ ਜਾਂਗੇ, ਤਾਂ ਕਰਕੇ ਮੈਂ ਕਿਹਾ ਇਹ ਨਿਬੇੜ ਗਏ ਤੇ ਬਾਅਦ ਰੋਟੀ ਰਾਟੀ ਖਾਂਦੇ ਆ ਯਾਰ, ਫੇਰ ਲੈਨੇ ਆਪਾਂ ਗੁੱਡ ਸਲੀਪ, ਕਿਉਂਕਿ ਮੇਰੇ ਹੁਣ ਬੱਚੇ ਆ ਗਏ ਵਿਨੀਪੈਗ ਦੇ ਦਸ ਕੁ ਵਜੇ ਬੁੱਕ ਬੰਦ ਹੋਈ ਆ, ਤੇ ਸੁਬਾਹ ਚੱਲ ਪਊ ਬੁੱਕ ਮੇਰੇ ਹਿਸਾਬ ਨਾਲ ਛੇ ਛੇ ਸੱਤ ਵਜੇ ਨੂੰ ਚੱਲ ਪਊ, ਤੇ ਤਾਂ ਕਰਕੇ ਫਿਰ ਆਪਾਂ ਟਾਈਮ ਨਾਲ ਸੌਂਦੇ ਆ ਤੇ ਗੁੱਡ ਸਲੀਪਾਂ ਲੈਨੇ ਆ। ਰੋਟੀ ਕੱਢਾਂ, ਕੀ ਖਾਧਾ ਜਾਵੇ ਅੱਜ ਮਿੱਤਰੋ, ਕੀ ਖਾਇਆ ਜਾਏ, ਕਿਆ ਖਾਇਆ ਜਾਏ। ਲਾਈਟ ਨੂੰ ਕੀ ਹੋ ਗਿਆ? ਕਰਮ ਵਾਲ ਗਏ, ਚੱਲ ਪਾ ਚੱਲ ਪੀ ਓਏ। ਆਹ ਦੇਖ, ਉਹ ਮੈਂ ਭਿਉਂ ਕੇ ਰੱਖਦਾ ਹੁੰਦਾ, ਆ ਵੀ ਭਿਉਣਾ ਹੁੰਦਾ ਮੈਂ ਚੀਆ ਸੀਡ ਤੇ ਗੂੰਦ ਕਤੀਰਾ। ਤੇ ਰਾਤ ਵੀ ਖਾ ਲਈ, ਫਿਰ ਮੈਂ ਇਹ ਚ ਥੋੜਾ ਪਾਣੀ ਪਾਤਾ ਸੀ, ਕਿਉਂਕਿ ਨਾ ਥੋੜੇ ਜਿਹੇ ਫੁੱਲੇ ਨਹੀਂ ਚੱਜ ਨਾਲ। ਮੈਂ ਵੀ ਰੋਟੀ ਵੀ ਧਰਤੀ ਆ ਗਰਮ, ਸਬਜ਼ੀ ਹੋਈ ਜਾਂਦੀ ਆ ਤੇ ਇੱਕ ਰੋਟੀ ਹੋਈ ਗਰਮ। ਅੱਜ ਆਪਾਂ ਖਾਵਾਂਗੇ ਉਹੀ ਅਚਾਰ ਆਪਣਾ ਮਿਰਚਾਂ ਦਾ, ਦੋ ਤਰ੍ਹਾਂ ਦੀਆਂ ਆਹ ਜਿਹੜੀਆਂ ਲਾਲ ਆਹ ਨਾ ਲਾਲ ਵਾਲੀਆਂ ਬਈ ਬਹੁਤ ਖਤਰਨਾਕ ਆ ਇਹ। ਨਾਲ ਚਿੱਬੜਾਂ ਦੀ ਚਟਨੀ ਆ, ਦੇਸੀ ਘਿਓ ਨਾਲ ਲਿਬੜਿਆ ਹੋਇਆ ਚਮਚਾ, ਤੇ ਨਾਲ ਦਹੀਂ ਤੇ ਸੈਲਡ ਤੇ ਨਾਲ ਰੋਟੀ। ਨਾ ਕਰ ਲਗੇ ਗਰਮ, ਬਸ ਸਬਜ਼ੀ ਕੱਢ ਲਗੇ, ਗਰਮ ਹੋ ਗਈ। ਆਂਡੇ ਆਪਣੇ ਉਬਲ ਗਏ ਆਗੇ, ਕੁੱਕਰ 'ਚ ਰੱਖੇ ਸੀ ਇਹਦੇ 'ਚ। ਆ ਬਹੁਤ ਘੈਂਟ ਚੀਜ਼ ਆ, ਮੈਂ ਅੱਠ ਤੋਂ ਦਸ ਮਿੰਟ ਲਵਾਉਣਾ ਹੁੰਨਾ, ਬਹੁਤ ਐਂਡ ਗੱਲਬਾਤ ਆ। ਇਹ 'ਚ ਇਕੱਲੇ ਉਬਲਦੇ ਨਹੀਂ ਆਂਡੇ, ਤੁਸੀਂ ਆਹ ਚੀਜ਼ਾਂ ਹੀ ਬਣਾ ਸਕਦੇ ਹੋ। ਇਹ ਸਾਰਾ ਬਾਰਾਂ ਤੇਰਾਂ ਡਾਲਰਾਂ ਦਾ ਹੈਗਾ ਆਹ, ਮੰਨ ਲਓ ਆਮਲੇਟ ਵਗੈਰਾ ਬਣਾਉਣਾ ਕੁਝ ਵੀ ਇਹਦੇ 'ਚ ਤੁਸੀਂ। ਬਹੁਤ ਤਗੜੀ ਚੀਜ਼। ਉਹ ਰੋਟੀ ਮਚਾਤੀ, ਰੋਟੀ ਦਾ ਕੀ ਹਾਲ ਕਰਤਾ ਸੀ ਰਿਆ। ਬੰਦ ਕਰ ਇਹਨੂੰ, ਬਸ ਸਬਜ਼ੀ ਕੱਢ ਲਗੇ। ਧੂੰਆਂ ਹੀ ਧੂੰਆਂ ਹੋ ਗਿਆ ਉਹ ਟਰੱਕ 'ਚ। ਏ ਸਬਜ਼ੀ ਖਾਵਾਂਗੇ ਆਪਾਂ ਕੱਦੂ ਦੀ, ਫਿਰਦਾ ਨਾ ਦੇਸੀ ਘਿਓ ਤਰਦਾ ਉੱਤੇ। ਹੂੰ ਇੰਨੀ ਕੁ ਸਵਾਦ ਆ ਨਾ ਬਾਪੇ ਸਬਜ਼ੀ, ਇਹ ਦੁੱਧ ਪਾਇਆ ਹੋਇਆ ਕੱਦੂ ਦੀ ਸਬਜ਼ੀ 'ਚ। ਇਹ ਕਈ ਏਰੀਆ 'ਚ ਇੱਧਰ ਅੰਮ੍ਰਿਤਸਰ ਵਾਲੀ ਸਾਈਡ, ਸ੍ਰੀ ਅੰਮ੍ਰਿਤਸਰ ਅਤੇ ਉਧਰ ਆਪਣਾ ਇਹ 'ਚ ਨਾ ਜਿਵੇਂ ਦੁੱਧ ਜਾਂ ਕਰੀਮ ਪਾਉਂਦੇ ਨਹੀਂ ਮੇਰੇ ਹਿਸਾਬ ਨਾਲ ਸਬਜ਼ੀ 'ਚ। ਸਾਡੇ ਤਾਂ ਕੱਦੂ ਬਣਦਾ ਹੀ ਨਹੀਂ ਬਿਨਾਂ ਉਹਦੇ ਤੋਂ ਮੇਰਾ, ਕਿਉਂਕਿ ਇੱਕ ਸਬਜ਼ੀ ਤਾਂ ਪੱਕੀ ਕੱਦੂ ਦੀ ਹੁੰਦੀ ਆ, ਦੋ ਡਿਫਰੈਂਟ ਹੋਰ ਹੁੰਦੀਆਂ। ਬਸ ਖਾ ਲਗੇ ਰੋਟੀ ਤੇ ਤੁਸੀਂ ਕਰੋ ਸਪੋਰਟ ਸਾਰੇ ਜਾਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ, ਤੇ ਨਾਲੇ ਕਰ ਲਓ Facebook ਤੇ ਫੋਲੋ, ਤੇ Insta TikTok ਸਾਰੇ ਕਿਤੇ ਸੇਮ ਹੀ ਆ। ਠੀਕ ਆ, ਮਿਲਦੇ ਆ ਫੇਰ।